ਵੱਡਾ ਹੋ ਜਾਣਾ ਹੈ। ਉਂਝ ਜੋ ਵਿਦਵਾਨਾਂ ਨੇ ਤਰੀਕ ਮਿੱਥੀ, ਉਹਨਾਂ ਨੇ 26 ਜਨਵਰੀ ਤੇ 1682 ਨੂੰ baba deep singh ji ਦਾ ਜਨਮ ਹੁੰਦਾ ਹੈ, ਕਿਉਂਕਿ 57 ਵਿੱਚ ਸ਼ਹਾਦਤ ਹੁੰਦੀ 11 ਨਵੰਬਰ ਨੂੰ, ਤੇ 75 ਕੁ ਸਾਲ ਦੀ ਉਮਰ ਉਹ ਇਹ ਤੋਂ ਪਿੱਛੇ ਚੱਲੇ ਨੇ ਵੀ ਜਿਹੜੀ ਬਾਬਾ ਜੀ ਦੀ ਸ਼ਹਾਦਤ ਹੈ 1757 ਜੀ, ਜੇ 75 ਸਾਲ ਮਿਥਾਂਗੇ ਤੇ ਫਿਰ ਪਿੱਛੇ ਇੱਥੇ ਪਹੁੰਚਾਂਗੇ। ਮੁੱਕਦੀ ਗੱਲ ਕੀ ਕਿ ਬਾਬਾ ਜੀ ਦਾ ਜਨਮ ਪਿੰਡ ਪਾਹੂਵਿੰਡ ਹੋਇਆ ਹੈ। ਉਸ ਪਿੰਡ ਦੇ ਬਾਹਰ-ਬਾਹਰ ਬਾਬਾ ਜੀ ਦੀ ਯਾਦ ਵਿੱਚ ਗੁਰਦੁਆਰਾ ਹੈ। ਉਹਨਾਂ ਦੇ ਸਨਮਾਨਯੋਗ ਪਿਤਾ ਜੀ ਦਾ ਨਾਮ ਬਾਬਾ ਭਗਤਾ ਜੀ ਜਾਂ ਭਾਈ ਭਗਤਾ ਜੀ ਤੇ ਮਾਤਾ ਦਾ ਨਾਮ ਜਿਉਣੀ ਹੈ। ਕਹਿੰਦੇ ਨੇ ਚੰਗੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਆ। ਤੇ ਸੱਚ ਇਹ ਵੇ ਜਿਸ ਕੁੱਖ ਵਿੱਚੋਂ ਏਡੀ ਭਜਨੀਕ ਪੁਰਸ਼।